ਆਹ ਨੁਕਤਾ, ਇੱਕ ਸ਼ਲੋਕ ਮੈਂ ਤੁਹਾਨੂੰ ਸੁਣਾਉਣਾ ਹੈ, ਉਹਦੇ ਵਿੱਚ ਪਾਤਸ਼ਾਹ ਨੇ ਪੰਜ ਗੁਣ ਲਿਖੇ। ਅੱਛਾ, ਉਹ ਪੰਜ ਗੁਣ ਇੱਕ ਬੰਦੇ 'ਚ ਨਹੀਂ ਹੁੰਦੇ ਕਦੇ, ਕਿਸੇ ਵੀ ਬੰਦੇ 'ਚ ਨਹੀਂ। ਵਿਦਵਾਨਾਂ ਲਿਖਿਆ ਹੈ ਕਿ ਤ੍ਰੇਤੇ ਯੁੱਗ ਵਿੱਚ ਇੱਕ ਇਨਸਾਨ ਹੋਇਆ ਹੈ, ਜਿਹਦੇ ਕੋਲੇ ਪੰਜ ਦੀਆਂ ਪੰਜ ਚੀਜ਼ਾਂ ਸੀ, ਪਰ ਉਹ ਵੀ ਫੇਲ ਹੋ ਗਿਆ। ਰੱਬ ਦੀ ਨਜ਼ਰ ਵਿੱਚ ਉਹਨੂੰ ਮੂਰਖ ਕਿਹਾ ਗਿਆ ਹੈ। ਕਿਉਂ? ਉਹ ਪੰਜ ਚੀਜ਼ਾਂ, ਪੰਜ ਗੁਣ ਲੈ ਕੇ ਰੱਬ ਨੂੰ ਭੁੱਲ ਗਿਆ, ਹੰਕਾਰੀ ਹੋ ਗਿਆ, ਇਸ ਕਰਕੇ ਉਹ ਮੂਰਖ ਗਿਣਿਆ ਗਿਆ। ਅਦਰਵਾਈਜ਼ ਇਹ ਪੰਜ ਚੀਜ਼ਾਂ ਹੁੰਦੀਆਂ ਨਹੀਂ ਕਿਸੇ ਕੋਲ। ਕਿਹੜੀਆਂ? ਸਭ ਤੋਂ ਪਹਿਲੀ ਚੀਜ਼ ਮਹਾਰਾਜ ਨੇ ਲਿਖੀ, ਦੁਨੀਆ ਵਿੱਚ ਅੱਤ ਦਾ ਸੁੰਦਰ ਹੋਣਾ। ਬਹੁਤ ਲੋਕ ਨੇ ਜਿਹੜੇ ਬਹੁਤ ਸੋਹਣੇ ਨੇ ਦੁਨੀਆ 'ਚ। ਬਾਹਰੀ ਤੌਰ ਤੇ ਹਰ ਸਾਲ ਕੰਪੀਟੀਸ਼ਨ ਹੁੰਦਾ ਹੈ, ਵਰਲਡ ਲੈਵਲ ਤੇ ਕੰਪੀਟੀਸ਼ਨ ਹੁੰਦਾ ਹੈ ਕਿ ਕੌਣ ਬੰਦਾ ਪੂਰੀ ਦੁਨੀਆ 'ਚੋਂ ਸੋਹਣਾ ਹੈ, ਖਾਸ ਕਰਕੇ ਬੱਚੀਆਂ ਦਾ, ਬੀਬੀਆਂ ਦਾ ਇਹ ਕੰਪੀਟੀਸ਼ਨ ਹੁੰਦਾ ਹੈ ਔਰ ਪੂਰੇ ਵਰਲਡ ਲੈਵਲ ਦਾ ਕੰਪੀਟੀਸ਼ਨ ਹੈ। ਅਰਬਾਂ ਰੁਪਈਆ ਉਹਦੇ ਉੱਤੇ ਖਰਚਿਆ ਜਾਂਦਾ ਹੈ। ਪੂਰੇ ਵਰਲਡ ਵਿੱਚੋਂ ਇੱਕ ਬੱਚੀ ਚੁਣੀ ਜਾਂਦੀ ਹੈ, ਉਹਨੂੰ ਵਿਸ਼ਵ ਸੁੰਦਰੀ ਕਹਿੰਦੇ ਨੇ। ਪੂਰੇ ਵਰਲਡ ਚੋਂ ਅਰਬਾਂ ਰੁਪਈਆ ਤੇ ਲੱਗਦਾ ਹੈ ਔਰ ਉਹਨੂੰ ਕਰੋੜਾਂ ਅਰਬਾਂ ਦਾ ਤਾਜ ਹੀਰਿਆਂ ਦਾ ਫਿਰ ਦਿੱਤਾ ਜਾਂਦਾ ਹੈ। ਇਹ ਕੰਪੀਟੀਸ਼ਨ ਹੁੰਦਾ ਹੈ। ਪਰ ਇਹ ਜ਼ਰੂਰੀ ਨਹੀਂ ਕਿ ਜਿਹੜਾ ਦੁਨੀਆ ਵਿੱਚ ਅੱਤ ਦਾ ਸੁੰਦਰ ਹੈ, ਉਹਦੇ ਕੋਲ ਦੂਜੀਆਂ ਚਾਰ ਚੀਜ਼ਾਂ ਵੀ ਹੋਣ। ਉਹ ਤੋਂ ਅਗਲੀਆਂ ਚਾਰ ਕੀ ਹੈ? ਉਹ ਤੋਂ ਅਗਲੀ ਗੱਲ ਪਾਤਸ਼ਾਹ ਨੇ ਕਹੀ, ਚਤੁਰ, ਬਹੁਤ ਦੁਨੀਆ 'ਚ ਸਿਆਣਾ ਹੋਣਾ, ਅਰਥ ਸ਼ਾਸਤਰੀ ਹੋਣਾ, ਬਹੁਤ ਦਿਮਾਗੀ ਹੋਣਾ, ਇਹ ਜ਼ਰੂਰੀ ਨਹੀਂ। ਜਿਹੜੇ ਲੋਕ ਬਹੁਤ ਸੋਹਣੇ ਨੇ, ਕਈ ਵਾਰ ਬਹੁਤੀ ਅਕਲ ਨਹੀਂ ਹੈ ਉਹਨਾਂ ਕੋਲ, ਗੁੱਸਾ ਨਾ ਕਰਿਓ, ਬਹੁਤੇ ਦਿਮਾਗੀ ਨਹੀਂ ਹੈ, ਅਰਥ ਸ਼ਾਸਤਰੀ ਨਹੀਂ ਹੈ, ਉਹ ਬੰਦੇ ਆਪਣਾ ਘਰ ਚਲਾਉਣ ਵਿੱਚ ਹੀ ਫੇਲ ਹੋ ਗਏ, ਉਹਨੇ ਦੇਸ਼ ਤਾਂ ਕੀ ਚਲਾਉਣਾ ਹੈ? ਇਦਾਂ ਦੇ ਅਰਥ ਸ਼ਾਸਤਰੀ ਲੋਕ ਨੇ ਜਿਹੜੇ ਵਰਲਡ ਦੀ ਇਕਨੋਮੀ ਚਲਾ ਲੈਂਦੇ ਨੇ ਤੇ ਵਰਲਡ ਕਿਵੇਂ ਚਲਾਉਣਾ ਹੈ, ਪੂਰੇ ਦੇਸ਼ ਦੀ ਇਕਨੋਮੀ ਨੂੰ ਸੈੱਟ ਕਰਨ ਦੀ ਉਹਨਾਂ ਕੋਲ ਪਾਵਰ ਹੈ ਕਿ ਜੇ ਆਹ ਬਿਜ਼ਨਸ ਆਹ ਕਰੀਏ ਤਾਂ ਦੇਸ਼ ਤਰੱਕੀ ਵਿੱਚ ਜਾਏਗਾ। ਕੁਝ ਬੰਦਿਆਂ ਤੋਂ ਆਪਣਾ ਘਰ ਨਹੀਂ ਚੱਲਦਾ, ਉਹ ਦੇਸ਼ ਚਲਾਉਂਦੇ ਨੇ। ਉਹਨੂੰ ਹਜ਼ੂਰ ਨੇ ਕਿਹਾ ਅਤ ਚਤੁਰ, ਅੱਤ ਦੀ ਅਕਲ, ਸਮਝ, ਚਤੁਰਾਈ ਆਉਣੀ, ਇਹ ਸਾਰਿਆਂ ਵਿੱਚ ਨਹੀਂ ਹੈ। ਔਰ ਤੁਸੀਂ ਵੇਖੋਗੇ ਵੱਡੇ ਵੱਡੇ ਗੁਜਰਾਤ ਦੇ ਬਿਜ਼ਨਸਮੈਨ, ਜਿਨ੍ਹਾਂ ਕੋਲ 10-10 ਕੰਟਰੀਆਂ ਵਿੱਚ ਬਿਜ਼ਨਸ ਹੈ, 10-10 ਕੰਟਰੀਆਂ ਵਿੱਚ ਬਿਜ਼ਨਸ ਹੈ, ਜਦੋਂ ਉਹਨਾਂ ਬੰਦਿਆਂ ਦਾ ਚਿਹਰਾ ਵੇਖੋਗੇ, ਸੋਹਣੇ ਨਹੀਂ ਵਿਚਾਰੇ, ਰੰਗ ਕਾਲੇ, ਕੀ ਕਰੋਗੇ? ਬਿਜ਼ਨਸ ਬਹੁਤ ਹੈ, ਅਮੀਰ ਨੇ, ਦਿਮਾਗੀ ਨੇ, ਉਹਨੇ ਇੱਕ ਦੇਸ਼ ਨਹੀਂ, 10-10 ਕੰਟਰੀਆਂ ਵਿੱਚ ਬਿਜ਼ਨਸ ਕੀਤਾ ਹੋਇਆ ਹੈ। ਔਰ ਉਹ ਬੰਦੇ ਮੈਂ ਵੇਖੇ ਨੇ, ਮਹੀਨੇ ਦੇ 14-14 ਦਿਨ ਫਲਾਈਟ 'ਚ ਰਹਿੰਦੇ ਨੇ।
ਸਿਰਫ ਆਪਣੇ ਬਿਜ਼ਨਸ ਤੇ ਗੇੜਾ ਮਾਰਨ ਜਾ ਰਹੇ ਨੇ। ਔਰ ਦੋ ਦੋ ਦੇਸ਼ਾਂ ਦੀ ਉਹਨਾਂ ਦੇ ਕੋਲ ਡਿਊਲ PR ਬਣੀ ਹੋਈ ਹੈ, ਉਹਨਾਂ ਦੇ ਪਾਸਪੋਰਟ ਇਦਾਂ ਦੇ ਬਣੇ ਨੇ। ਬਿਜ਼ਨਸ ਬਹੁਤ ਵੱਡਾ ਹੈ। 1 ਰੁਪਈਆ ਵੀ ਉਹ ਵਧਾਉਂਦੇ ਨੇ ਕਾਸਟ, ਤੇ ਕਰੋੜਾਂ ਰੁਪਏ ਦਾ ਇੱਕ ਦਿਨ ਵਿੱਚ ਉਹਨਾਂ ਨੂੰ ਪ੍ਰੋਫਿਟ ਹੁੰਦਾ ਹੈ, ਕਰੋੜਾਂ ਰੁਪਏ ਦਾ ਇੱਕ ਦਿਨ ਵਿੱਚ। ਤੇ ਜਦੋਂ ਉਹ ਬੰਦੇ ਦਾ ਚਿਹਰਾ ਵੇਖੋਗੇ, ਉਹਦਾ ਰੰਗ ਕਾਲਾ ਹੈ, ਸੋਹਣਾ ਨਹੀਂ ਹੈ ਉਹ ਪੂਰੀ ਦੁਨੀਆ 'ਚੋਂ। ਜ਼ਰੂਰੀ ਨਹੀਂ ਹੈ ਕਿ ਪੰਜ ਦੀਆਂ ਪੰਜੇ ਚੀਜ਼ਾਂ ਹੋਣ ਬੰਦੇ ਕੋਲ। ਉਹ ਤੋਂ ਅਗਲੀ ਗੱਲ, ਮੁੱਖ ਤੋਂ ਬਹੁਤ ਜ਼ਿਆਦਾ ਗਿਆਨੀ ਹੋਣਾ, ਧਾਰਮਿਕ ਗ੍ਰੰਥ, ਲੈਕਚਰ, ਪ੍ਰਭਾਵ, ਉਹ ਬੰਦੇ ਜਦੋਂ ਬੋਲਣ ਤੇ ਦੁਨੀਆ ਉਹਨਾਂ ਦੇ ਇੱਕ ਬੋਲ ਤੇ ਖਲੋ ਜਾਏ। ਇਹੋ ਜਿਹੇ ਵੀ ਗੁਣ ਨੇ ਬੰਦਿਆਂ 'ਚ। ਇੱਕ ਬੋਲ ਬੋਲਣਗੇ, ਦੇਸ਼ ਮਗਰ ਖਲੋ ਜਾਂਦਾ ਪੂਰਾ। ਹਜ਼ੂਰ ਕਹਿੰਦੇ ਆ ਪੰਜ ਗੁਣ ਨੇ: ਅੱਤ ਦਾ ਚਤਰ ਹੋਣਾ, ਅੱਤ ਦਾ ਸੋਹਣਾ ਹੋਣਾ, ਅੱਤ ਦਾ ਅਕਲਮੰਦ, ਮੂੰਹ ਦਾ ਗਿਆਨੀ ਹੋਣਾ, ਔਰ ਕੁੱਲ ਉੱਚੀ ਹੋਣੀ ਦੁਨੀਆ 'ਚ, ਕੁੱਲ ਕਰਕੇ ਨਾਮ ਹੋਣਾ। ਕਈ ਬੰਦਿਆਂ ਦੀ ਕੁੱਲ ਕਰਕੇ ਨਾਮ ਨਹੀਂ ਹੈ। ਕਈ ਬੰਦਿਆਂ ਨੇ ਨਾਮ ਬਣਾਇਆ ਹੈ, ਪਰ ਉਹਨਾਂ ਦੇ ਪਿਓ ਦਾਦਿਆਂ ਦਾ ਕੋਈ ਨਾਮ ਨਹੀਂ। ਕੁਝ ਬੰਦਿਆਂ ਦੇ ਪਿਓ ਦਾਦਿਆਂ ਦਾ ਵੀ ਨਾਮ ਹੈ, ਕੁੱਲ ਉਹਨਾਂ ਦੀ ਉੱਚੀ ਹੈ, ਉਹਨਾਂ ਦੇ ਪਿਓ ਦਾਦਿਆਂ ਦਾ ਵੀ ਨਾਮ ਹੈ। ਕੁਝ ਬੰਦਿਆਂ ਨੇ ਨਾਮ ਆਪ ਬਣਾਇਆ ਹੈ, ਪਿਓ ਦਾਦਿਆਂ ਦਾ ਨਹੀਂ ਬਣਿਆ। ਔਰ ਪੰਜਵਾਂ ਗੁਣ ਹੈ ਧਨਵਾਨ ਹੋਣਾ, ਦੁਨੀਆ 'ਚ ਬਹੁਤ ਅਮੀਰ ਹੋਣਾ। ਕਿਸੇ ਕੋਲ 10-20 ਕਰੋੜ ਦਾ ਸੋਨਾ ਹੋ ਸਕਦਾ ਹੈ, ਅਮੀਰ ਹੋ ਸਕਦਾ ਹੈ, ਪਰ ਤ੍ਰੇਤੇ ਯੁੱਗ ਵਿੱਚ ਇਦਾਂ ਦਾ ਬੰਦਾ ਹੋਇਆ ਹੈ, ਜਿਹਨੇ ਆਪਣਾ ਪੂਰਾ ਘਰ, ਖਾਣ ਦੇ ਬਰਤਨ, ਰਹਿਣ ਦੀ ਜਗ੍ਹਾ ਸਾਰੀ ਸੋਨੇ ਦੀ ਬਣਾ ਲਈ। ਉਹਨੂੰ ਲੰਕੇਸ਼ਵਰ ਕਹਿੰਦੇ ਸਨ। ਉਹਨੇ ਪੂਰੀ ਲੰਕਾ ਹੀ ਸੋਨੇ ਦੀ ਬਣਾ ਲਈ, ਇੰਨਾ ਸੋਨਾ ਉਹਦੇ ਕੋਲ ਸੀ। ਔਰ ਤ੍ਰੇਤੇ ਵਿੱਚ ਸਭ ਤੋਂ ਜ਼ਿਆਦਾ ਗਿਆਨੀ ਰਾਵਣ, ਸਭ ਤੋਂ ਜ਼ਿਆਦਾ ਧਨਵਾਨ, ਸੋਨੇ ਦੀ ਲੰਕਾ ਬਣਾਉਣ ਵਾਲਾ ਰਾਵਣ, ਸਭ ਤੋਂ ਜ਼ਿਆਦਾ ਸੁੰਦਰ ਤ੍ਰੇਤੇ ਵਿੱਚ ਰਾਵਣ। ਤਾਈਓ ਤਾਂ ਸੀਤਾ ਦੇ ਸਵੈਂਬਰ ਵਿੱਚ ਗਿਆ ਨਾ, ਉਹ ਆਮ ਬੰਦਾ ਥੋੜ੍ਹੀ ਸੀ। ਸਭ ਤੋਂ ਜ਼ਿਆਦਾ ਬਲਸ਼ਾਲੀ, ਜੇ ਤ੍ਰੇਤੇ ਯੁੱਗ ਵਿੱਚ ਰਾਮ ਤੋਂ ਬਾਅਦ ਕੋਈ ਬਲਸ਼ਾਲੀ ਬੰਦਾ ਸੀ ਤਾਂ ਰਾਵਣ ਹੈ। ਤ੍ਰੇਤੇ ਯੁੱਗ ਵਿੱਚ ਸ਼੍ਰੀ ਰਾਮਚੰਦਰ ਤੋਂ ਬਾਅਦ ਜੇ ਕਿਸੇ ਵਿੱਚ ਬਲ ਸੀ, ਕੋਈ ਤਾਕਤ ਸੀ, ਉਹ ਰਾਵਣ ਵਿੱਚ ਸੀ। ਜਿਹੜਾ ਸਵੈਂਬਰ ਵਿੱਚ ਧਨੁਸ਼ ਰੱਖਿਆ ਗਿਆ ਨਾ ਚੁੱਕਣ ਵਾਸਤੇ, ਉਹਨੂੰ ਜਾਂ ਸ਼੍ਰੀ ਰਾਮ ਚੁੱਕ ਸਕਦੇ ਸੀ ਜਾਂ ਰਾਵਣ ਚੁੱਕ ਸਕਦਾ ਸੀ, ਹੋਰ ਕੋਈ ਚੁੱਕ ਹੀ ਨਹੀਂ ਸਕਿਆ।
ਰਾਵਣ ਵਿੱਚ ਵੀ ਤਾਕਤ ਸੀ, ਉਹ ਚੁੱਕ ਸਕਦਾ ਸੀ ਇੱਕ ਵਾਰ ਬਲ ਲਾ ਕੇ। ਔਰ ਇਹ ਚੀਜ਼ ਉਹਨਾਂ ਦੇ ਗ੍ਰੰਥਾਂ 'ਚ ਲਿਖੀ ਹੈ, ਰਾਵਣ ਕੋਲੋਂ ਇੱਕ ਦਿਨ ਪਹਿਲਾਂ ਹੀ ਚੁਕਵਾਤਾ ਉਧਰੋਂ 'ਚ ਕਿ ਚੁੱਕ ਕੇ ਵੇਖ ਲੈ, ਕੀ ਪਤਾ ਕੱਲ੍ਹ ਚੁੱਕਿਆ ਹੀ ਨਾ ਜਾਵੇ। ਉਹਨੂੰ ਇੱਕੋ ਵਾਰ ਵਰ ਸੀ ਚੁੱਕਣ ਦਾ, ਉਹਨੇ ਧਨੁਸ਼ ਚੁੱਕ ਲਿਆ। ਦੂਜੇ ਦਿਨ ਸਵੰਬਰ ਵਿੱਚ ਚੁੱਕ ਨਹੀਂ ਹੋਇਆ। ਦੂਜੇ ਦਿਨ ਸੈਂਕੜੇ ਬਲਸ਼ਾਲੀਆਂ ਚੋਂ ਇੱਕੋ ਹੀ ਸੀ ਸ਼੍ਰੀ ਰਾਮਚੰਦਰ, ਉਹਨਾਂ ਨੇ ਧਨੁਸ਼ ਚੁੱਕਿਆ। ਕਹਿਣ ਤੋਂ ਭਾਵ ਤ੍ਰੇਤੇ ਵਿੱਚ ਬਲਸ਼ਾਲੀ, ਧਨਵਾਨ, ਮੁਖ ਗਿਆਨੀ, ਧਨਵੰਤ, ਸਭ ਤੋਂ ਸੋਹਣਾ ਸ਼੍ਰੀ ਰਾਮਚੰਦਰ ਤੋਂ ਬਾਅਦ ਜੇ ਕੋਈ ਸੀ ਤਾਂ ਉਹ ਰਾਵਣ। ਪਰ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਪਤਾ ਕੀ ਕਿਹਾ? ਮੂਰਖ। ਪਤਾ ਕਿਉਂ? ਰੱਬ ਦਾ ਨਾਮ ਨਹੀਂ ਚੇਤੇ ਆਇਆ। ਸਭ ਕੁਝ ਸੀ, ਪੰਜ ਗੁਣ ਸੀ, ਰੱਬ ਨਾਲ ਪ੍ਰੀਤ ਨਹੀਂ ਪੈਦਾ ਹੋਈ, ਰੱਬ ਦੀ ਨਜ਼ਰ ਵਿੱਚ ਮੂਰਖ ਗਿਣਿਆ ਗਿਆ। ਉਹਨੂੰ ਹਜ਼ੂਰ ਬਾਣੀ ਅੰਦਰ ਕਹਿੰਦੇ, ਲੰਕਾ ਗੜ੍ਹ ਸੋਇਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਰੱਬ ਦੀ ਨਜ਼ਰ 'ਚ ਮੂਰਖ, ਕਿਉਂਕਿ ਉਹਨੂੰ ਪਿਆਰ ਹੀ ਨਹੀਂ ਰੱਬ ਨਾਲ ਬਣਿਆ, ਪ੍ਰੀਤ ਨਹੀਂ ਬਣੀ, ਉਹ ਰੱਬ ਦਾ ਸ਼ੁਕਰਗੁਜ਼ਾਰ ਨਹੀਂ ਹੋਇਆ। ਸ਼੍ਰੀ ਰਾਮਚੰਦਰ ਰੱਬ ਦੇ ਸ਼ੁਕਰਗੁਜ਼ਾਰ ਹੋ ਗਏ। ਸ਼੍ਰੀ ਰਾਮਚੰਦਰ ਕਿਉਂ ਪੂਜੇ ਜਾਂਦੇ? ਉਹ ਰੱਬ ਦੇ ਸ਼ੁਕਰਗੁਜ਼ਾਰ ਹੋ ਗਏ, ਰੱਬ ਨਾਲ ਜੁੜ ਗਏ। ਰਾਵਣ ਕਿਉਂ ਨਹੀਂ ਪੂਜਿਆ ਗਿਆ? ਉਹ ਹੰਕਾਰ ਨਾਲ ਜੁੜ ਗਿਆ। ਇਹਨੂੰ ਹਜ਼ੂਰ ਨੇ ਬਾਣੀ ਅੰਦਰ ਕਿਹਾ, ਸ਼ਬਦ ਤੁਹਾਨੂੰ ਯਾਦ ਹੈ, ਜਿਹੜੇ ਬਾਣੀ ਪੜ੍ਹਦੇ ਹੋ ਉਹ ਨਾਲ ਪੜ੍ਹਿਓ। ਹਜ਼ੂਰ ਕਹਿੰਦੇ, ਅਤ ਸੁੰਦਰ ਕੁਲੀਨ ਚਤੁਰ, ਪੜ੍ਹੋ, ਅਤ ਸੁੰਦਰ ਕੁਲੀਨ ਚਤੁਰ ਮੁਖ ਅਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਭਾਈ ਉਹ ਮੋਇਆਂ ਸਮਾਨ ਹੈ ਰੱਬ ਦੀ ਨਜ਼ਰ 'ਚ, ਜੇ ਰੱਬ ਨਾਲ ਪ੍ਰੀਤ ਨਹੀਂ ਬਣੀ, ਜਿਹਨੇ ਰੱਬ ਦੀਆਂ ਦਾਤਾਂ ਲੈ ਕੇ ਰੱਬ ਨਾਲ ਪਿਆਰ ਨਹੀਂ ਕੀਤਾ, ਰੱਬ ਦਾ ਸ਼ੁਕਰ ਕਰਕੇ ਨਹੀਂ ਕਿਹਾ ਸਤਨਾਮ ਸ੍ਰੀ, ਉਹ ਰੱਬ ਦੀ ਨਜ਼ਰ 'ਚ ਮੂਰਖ, ਰੱਬ ਦੀ ਨਜ਼ਰ 'ਚ ਮੋਇਆਂ ਸਮਾਨ। ਫਿਰ ਉਹਨਾਂ ਦਾ ਸਰੀਰ ਵੀ ਧਿਰਕਾਰ ਯੋਗ। ਫਿਰ ਉਹਨੂੰ ਮਹਾਰਾਜ ਕਹਿੰਦੇ ਭਾਈ ਉਹ ਘਰ ਵੀ ਕਿਸੇ ਕੰਮ ਦਾ ਨਹੀਂ। ਅੱਛਾ, ਜਿਹੜਾ ਨਾਮ ਨਹੀਂ ਜਪ ਰਿਹਾ ਉਹ ਸਰੀਰ ਵੀ ਧਿਰਕਾਰ ਯੋਗ, ਤੇ ਜਿੱਥੇ ਉਹ ਸਰੀਰ ਰਹਿੰਦਾ ਉਹ ਘਰ ਵੀ ਧਿਰਕਾਰ ਯੋਗ। ਪਾਤਸ਼ਾਹ ਕਹਿੰਦੇ ਜੇ ਰੱਬ ਦਾ ਨਾਮ ਜਪਿਆ ਫਿਰ ਸਰੀਰ ਵੀ ਧੰਨਤਾ ਯੋਗ, ਸਰੀਰ ਦਾ ਘਰ ਵੀ ਸਫਲ, ਤੇ ਜਿਹੜੇ ਘਰ ਵਿੱਚ ਇਹ ਸਰੀਰ ਰਹੇਗਾ ਭਾਈ ਉਹ ਘਰ ਵੀ ਫਿਰ ਭਾਗਾਂ ਵਾਲਾ। ਤਾਈਓ ਹਜ਼ੂਰ ਕਹਿੰਦੇ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਜਿੱਥੇ ਵਾਹਿਗੁਰੂ ਕੋਈ ਜਪ ਰਿਹਾ ਹੈ, ਜਿੱਥੇ ਕੋਈ ਰੱਬ ਦਾ ਸ਼ੁਕਰ ਕਰ ਰਿਹਾ ਹੈ, ਜਿੱਥੇ ਕੋਈ ਰੱਬ ਰੱਬ ਦਾ ਨਾਮ ਲੈ ਰਿਹਾ ਰੱਬ ਦਾ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੇ। ਉਹ ਘਰ ਅਸਤਵਲ, ਉਹ ਚੁਬਾਰੇ, ਉਹ ਸੋਹਣੀਆਂ ਕੋਠੀਆਂ, ਸੋਹਣੀਆਂ ਭਾਗਾਂ ਵਾਲੀਆਂ ਭਾਈ, ਜਿੱਥੇ ਕੋਈ ਰਹਿੰਦਾ ਕਹਿ ਰਿਹਾ ਸਤਨਾਮ ਸ੍ਰੀ ਵਾਹਿਗੁਰੂ, ਰੱਬ ਦਾ ਨਾਮ ਜਪ ਰਿਹਾ। ਜੇ ਨਾਮ ਨਾ ਜਪਿਆ, ਫਿਰ ਬਾਹਰਲਾ ਘਰ ਵੀ ਸੁੱਖ ਨਹੀਂ ਦੇਗਾ। ਇੱਥੋਂ ਤੱਕ ਹਜ਼ੂਰ ਨੇ ਲਿਖਿਆ, ਪ੍ਰਭ ਕਉ ਸਿਮਰੈ ਸੇ ਧਨਵੰਤੇ, ਪ੍ਰਭ ਕਉ ਸਿਮਰੈ ਸੇ ਪਤਵੰਤੇ, ਪ੍ਰਭ ਕਉ ਸਿਮਰੈ ਸੇ ਜਨ ਪਰਵਾਨ, ਪ੍ਰਭ ਕਉ ਸਿਮਰੈ ਸੇ ਪੁਰਖ ਪ੍ਰਧਾਨ। ਭਾਈ, ਜਿੱਥੇ ਕੋਈ ਪ੍ਰਭੂ ਦਾ ਸਿਮਰਨ ਕਰ ਰਿਹਾ ਹੈ, ਉਹ ਘਰ ਵੀ ਭਾਗਾਂ ਵਾਲਾ ਤੇ ਉਹ ਬੰਦਾ ਵੀ ਪੁਰਖ ਪ੍ਰਧਾਨ।